ਦੁਨੀਆ ਦੇ ਸਭ ਤੌਰ ਤਰੀਕੇ ਕਿੰਜ ਪਰਤਾਵਾਂ ਮੈਂ? ਹੱਸਦੇ ਚਿਹਰੇ ਰੋਂਦੀਆਂ ਸਦਰਾਂ, ਹਾਏ ਕਿੰਜ ਵਿਖਾਵਾਂ ਮੈਂ? ਉੱਡ ਗਏ ਨੇ ਲੈ ਜਵਾਨੀ ਜਹਾਜ਼ ਵਿਦੇਸ਼ਾਂ ਨੂੰ, ਬੇਵਸ ਮਾਪੇ ਕਰਨ ਉਡੀਕਾਂ, ਹਾਏ ਕਿੰਜ ਸਮਝਾਵਾਂ ਮੈਂ? ਪੜ੍ਹ ਲਿਖ ਕੇ ਮਿਹਨਤ ਕੀਤੀ, ਹੱਥੀਂ ਉੱਚ ਡਿਗਰੀਆਂ ਨੇ, ਮਿਲਦਾ ਨਾ ਰੁਜ਼ਗਾਰ ਤੇ ਜੀਵਨ ਹਾਏ ਕਿੰਜ ਬਿਤਾਵਾਂ ਮੈਂ? ਡੰਗ ਰਿਹਾ ਹੈ ਨਾਗ ਨਸ਼ੇ ਦਾ, ਹਾਏ ਵੇਖ ਜਵਾਨੀ ਨੂੰ, ਸੁੱਤੀ ਪਈ ਸਰਕਾਰ ਨੂੰ ਨੀਂਦੋਂ ਕਿੰਜ ਜਗਾਵਾਂ ਮੈਂ? ਵਿੱਚ ਉਦਾਸੀ ਪਣ ਭਰਿਆ ਹੈ ਮਾਸੂਮ ਜਿਹਾ ਬਚਪਨ, ਕਿਹੜੀ ਜੁਗਤੀ ਵਰਤਾਂ ਦੱਸ, ਹਾਏ ਕਿਵੇਂ ਹਸਾਵਾਂ ਮੈਂ? ਦਰਦਮੰਦਾਂ ਦੀਆਂ ਆਹਾਂ ਗੂੰਜਣ ਵਿੱਚ ਫਿਜ਼ਾਵਾਂ ਦੇ, ਗੀਤ ਖੁਸ਼ੀ ਦੇ ਦੱਸ ਦਿਲਾ ਫਿਰ ਕਿੰਜ ਸੁਣਾਵਾਂ ਮੈਂ? ਮੋਬਾਇਲ ਵਿੱਚ ਮੋਬਾਇਲ ਦੇ ਕੈਦ ਹੋ ਗਈ ਦੁਨੀਆ ਸਾਰੀ ਏ, ਧਾਮੀ ਕਿਸ ਲਈ ਲਿਖਾਂ ਮੈਂ ਨਜ਼ਮਾਂ ਤੇ ਕਿੰਜ ਗਾਵਾਂ ਮੈਂ? ਧਾਮੀ ਕਿਸ ਲਈ ਲਿਖਾਂ ਮੈਂ ਨਜ਼ਮਾਂ, ਹਾਏ ਤੇ ਕਿੰਜ ਗਾਵਾਂ ਮੈਂ?